ਇੱਕ ਜੱਟ ਦੇ ਨਾ ਮੁੰਡਾ ਹੁੰਦਾ, ਮੁੰਡਾ ਹੁੰਦਾ ਥੋੜ੍ਹਾ ਜਿਹਾ ਨਲਾਇਕ। ਨਲਾਇਕ ਹੋਣ ਦੇ ਨਾਤੇ ਮੰਨ ਲਓ ਵੀ ਪੜ੍ਹਨ 'ਚ ਤਾਂ ਧਿਆਨ ਹੁੰਦਾ ਹੀ ਨਹੀਂ ਪਹਿਲਾਂ ਤੋਂ ਹੀ। ਜਦੋਂ ਪੜ੍ਹਾਈ 'ਚ ਨਹੀਂ ਧਿਆਨ ਹੁੰਦਾ ਤਾਂ ਘਰ ਦੇ ਕਹਿੰਦੇ ਆ ਵੀ ਚਲੋ ਐਂ ਕਰੋ, ਇਹਨੂੰ ਕੰਮ ਕਾਰ ਸਿਖਾ ਦਿਓ ਕੋਈ। ਤਾਂ ਕੰਮ ਕਾਰ ਤਾਂ ਕੋਈ ਸਿੱਖਣ 'ਚ ਵੀ ਇੰਟਰਸਟ ਨਹੀਂ ਹੁੰਦਾ, ਕਿਉਂਕਿ ਵਿਹਲਾ ਰਹਿਣਾ ਕਿਹੋ ਜਿਹਾ ਹੁੰਦਾ। ਤਾਂ ਉਹ ਕੀ ਕਰਦਾ, ਉਹਦਾ ਬਾਪੂ ਉਹਨੂੰ ਮੱਝਾਂ 'ਚ ਵਾੜ ਦਿੰਦਾ, ਕਹਿੰਦਾ ਵੀ ਲੈ ਮੱਝਾਂ ਪਾਲ ਹੁਣ, ਵੀ ਹੋਰ ਤੇਰੇ ਤੋਂ ਕੁਛ ਨਹੀਂ ਹੋਣਾ। ਤਾਂ ਪਹਿਲੇ ਦਿਨ ਜਦੋਂ ਜਾਂਦਾ ਤਾਂ ਕੀ ਦੇਖਦਾ, ਵੱਛੀ ਹੁੰਦੀ ਹੈ ਜਿਹੜੀ, ਵੱਛੀ ਨੂੰ ਜਦੋਂ ਉਹ ਕੱਖ ਕੁੱਖ ਪਾਉਂਦਾ ਤਾਂ ਉਹਦੀ ਛੋਟੀ ਵੱਛੀ ਦੀ ਵੱਛੀ ਖੁੱਲ੍ਹ ਕੇ ਵੱਛੀ ਨੂੰ ਚੁੰਘ ਜਾਂਦੀ ਆ। ਉਹ ਇੰਨਾ ਕੁ ਉਹ ਤੋਂ ਦੁਖੀ ਹੁੰਦਾ, ਕੁੱਟ-ਕੁੱਟ ਕੇ ਵੱਛੀ ਉਹ ਮਾਰ ਦਿੰਦਾ। ਹੁਣ ਵੱਛੀ ਮਾਰ ਦਿੰਦਾ ਉਹ ਤਾਂ ਘਰਦਿਆਂ ਨੂੰ ਪਤਾ ਲੱਗ ਜਾਂਦਾ ਵੀ ਇਹਨੇ ਵੱਛੀ ਮਾਰਤੀ। ਤਾਂ ਉਹ ਖਿਝਦੇ ਬਹੁਤ, ਉਹਨੂੰ ਗਾਲਾਂ ਗੂਲਾਂ ਕੱਢਦੇ ਆ ਵੀ ਤੈਂ ਇਹ ਕੀ ਕੀਤਾ। ਤਾਂ ਉਹ ਕਹਿੰਦਾ ਵੀ ਮੇਰੇ ਤੋਂ ਡੰਗਰਾਂ ਦਾ ਨਹੀਂ ਹੋਣਾ ਹੈਗਾ। ਤਾਂ ਉਹ ਕਹਿੰਦੇ ਵੀ ਚੱਲ ਨਾ ਕਰ ਡੰਗਰਾਂ ਦਾ ਭਾਈ, ਤੇਰੇ ਤੋਂ ਨਹੀਂ ਹੁੰਦਾ, ਜ਼ਬਰਦਸਤੀ ਥੋੜ੍ਹਾ ਕਰਨੀ ਆ। ਤਾਂ ਹਾਰ ਕੇ ਉਹਦਾ ਬਾਪੂ ਉਹਨੂੰ ਕਹਿੰਦਾ ਵੀ ਐਂ ਕਰ ਫਿਰ ਤੂੰ ਹੁਣ ਖੇਤਾਂ 'ਚ ਕੰਮ ਕਰ, ਘਰ ਦੇ ਕੰਮ ਦੇ ਤੂੰ ਯੋਗ ਨਹੀਂ ਹੈਗਾ। ਕਹਿੰਦਾ ਠੀਕ ਆ, ਮੈਂ ਤਾਂ ਖੇਤਾਂ 'ਚ ਕਰ ਲੂੰਗਾ। ਤਾਂ ਖੇਤਾਂ 'ਚ ਗਿਆ, ਪਹਿਲੇ ਦਿਨ ਖੇਤਾਂ 'ਚ ਗਿਆ, ਸੌਂ ਸੂੰ ਕੇ ਮੁੜਿਆ ਆਇਆ ਜਾਂ ਦੂਜੇ ਦਿਨ ਗਿਆ, ਕੀ ਦੇਖਦਾ, ਇੱਕ ਮਕਰਾਬੀਆਂ ਦਾ ਜੋੜਾ ਜਾਂਦਾ ਹੁੰਦਾ ਨਿਕਲਿਆ, ਨਾ ਮਕਰਾਬੀ ਨਹੀਂ ਸੌਰੀ, ਖ ਖਰਗੋਸ਼ਾਂ ਦਾ ਖਰਗੋਸ਼ਾਂ ਦਾ ਜਦ ਜੋੜਾ ਜਾਂਦਾ ਹੁੰਦਾ, ਉਹਨਾਂ ਪਿੱਛੇ ਦੋ ਛੋਟੇ ਛੋਟੇ ਖਰਗੋਸ਼ ਜਾਂਦੇ ਨੇ। ਤਾਂ ਖਰਗੋਸ਼ ਜਦੋਂ ਮਗਰ ਪੈਂਦਾ, ਕਿਉਂਕਿ ਮੀਟ ਖਾਣ ਦਾ ਆਦੀ ਹੁੰਦਾ ਲੋਫਰਾਂ 'ਚ ਰਹਿਣ ਕਰਕੇ, ਤਾਂ ਉਹ ਕੀ ਕਰਦਾ, ਸੋਟੀ ਮਾਰਦਾ ਦੱਬ ਕੇ, ਤਾਂ ਉਹ ਜਿਹੜਾ ਬੱਚਾ ਹੁੰਦਾ ਖਰਗੋਸ਼ ਦਾ ਉਹ ਮਰ ਜਾਂਦਾ ਉਹ ਤੋਂ। ਤਾਂ ਉਹਨੂੰ ਚੱਕ ਕੇ ਬਹੁਤ ਕਰਦਾ, ਅੱਜ ਐਨ ਪੋਲਾ ਪੋਲਾ ਮਾਸ ਖਾਵਾਂਗੇ, ਐਨ ਨਜ਼ਾਰੇ ਲਵਾਂਗੇ। ਤਾਂ ਉਹਦੇ ਜਿਹੜੇ ਅੰਗੀ ਸੰਗੀ ਹੁੰਦੇ ਆ ਉਹਨੂੰ ਦੱਸੀ ਜਾਂਦੇ ਆ, ਕਹਿੰਦੇ ਵੀ ਇਹ ਭਰਨੀ ਪੈ ਜਾਂਦੀ ਹੁੰਦੀ ਆ, ਵੀ ਤੂੰ ਪਾਪ ਨਾ ਕਰਿਆ ਕਰ। ਤਾਂ ਚਲੋ ਜੀ, ਸਮਾਂ ਆ ਜਾਂਦਾ ਜਦ ਉਹਦਾ ਵੀ ਨੇੜੇ ਵਿਆਹ ਦਾ, ਤਾਂ ਉਹਦਾ ਵਿਆਹ ਕਰ ਦਿੰਦਾ ਉਹਦਾ ਬਾਪੂ। ਕਹਿੰਦਾ ਵੀ ਇਹ ਤਾਂ ਕੋਈ ਕੰਮ ਕਰਦਾ ਹੀ ਨਹੀਂ, ਆਪਣੇ ਰਿਵਾਜ ਆ ਨਾ ਕਹਿਣ ਦਾ ਇਹ, ਵੀ ਚਲੋ ਇਹਦਾ ਵਿਆਹ ਕਰ ਦਿਉ, ਖਬਰਾਂ ਸੁਧਰ ਹੀ ਜਾਵੇ। ਤਾਂ ਜਦ ਵਿਆਹ ਕਰ ਦਿੰਦੇ ਆ, ਵਿਆਹ ਨੂੰ ਵੀ ਕਈ ਸਾਲ ਲੰਘ ਜਾਂਦੇ ਆ। ਜਦੋਂ ਕੋਈ ਨਹੀਂ ਬੱਚਾ ਹੁੰਦਾ ਤਾਂ ਫਿਰ ਕਿਸੇ ਸਾਧੂ ਸੰਤਾਂ ਕੋਲ ਜਾਂਦਾ। ਕਹਿੰਦਾ ਸਾਧੂ ਸੰਤੋ ਵੀ ਮੇਰੇ ਕੋਲ ਬੱਚਾ ਨਹੀਂ ਹੋਇਆ, ਇੱਦਾਂ ਗੱਲਬਾਤ। ਤਾਂ ਉਹ ਕਹਿੰਦੇ ਵੀ ਤੈਨੂੰ ਪਹਿਲਾਂ ਤਾਂ ਜਿਹੜੀ ਤੇਰੀ ਲਾਈਨ ਆ ਉਹ ਛੱਡਣੀ ਪਊਗੀ। ਤਾਂ ਉਹਦੇ ਆਪ ਦੇ ਵੀ ਮਨ 'ਚ ਆਉਣ ਲੱਗ ਜਾਂਦਾ ਵੀ ਹਾਂ, ਮੈਂ ਬਹੁਤ ਪਾਪ ਕਰ ਲਏ, ਵੀ ਹੁਣ ਕਿਉਂ ਨਾ ਕੰਮ ਕੁੰਮ ਕਰ ਲਈਏ, ਰੱਬ ਦੀ ਭਗਤੀ ਕਰ ਲਈਏ, ਵੀ ਅੱਧੀ ਉਮਰ ਤਾਂ ਆਪਾਂ ਖਾ ਕੇ ਪਾਪ ਕਰਦੇ ਕਰਦੇ। ਤਾਂ ਚਲੋ ਜਦੋਂ ਮਾਇੰਡ ਬਦਲਦਾ ਉਹਦਾ, ਤਾਂ ਜਿਹੜੇ ਸੰਤਾਂ ਕੋਲ ਉਹ ਗਿਆ ਤਾਂ ਤਾਂ ਉਹ ਸੰਤਾਂ ਨੇ ਉਹਨੂੰ ਟਾਈਮ ਦਿੱਤਾ ਹੁੰਦਾ ਵੀ ਜਿੱਦਣ ਤੇਰੇ ਘਰੇ ਆਹ ਤਰੀਕ ਨੂੰ ਇੰਨਾ ਚਿਰ ਬਾਅਦ ਬੱਚਾ ਹੋਊਗਾ, ਤਾਂ ਤੂੰ ਬੱਚੇ ਦੇ ਜਨਮ ਤੋਂ ਬਾਅਦ ਮੇਰੇ ਕੋਲ ਆਉਣਾ ਉਸੇ ਟਾਈਮ। ਤਾਂ ਉਹ ਕਹਿੰਦਾ ਵੀ ਠੀਕ ਆ। ਤਾਂ ਗੱਲ ਸਾਧੂ ਸੰਤਾਂ ਦੇ ਬਚਨਾਂ ਦੇ ਹਿਸਾਬ ਨਾਲ ਉੱਦਾਂ ਹੀ ਹੁੰਦੀ ਆ। ਤਾਂ ਬੱਚੇ ਦਾ ਜਨਮ ਹੁੰਦਾ ਜਦੋਂ, ਉਹ ਭੱਜਿਆ ਭੱਜਿਆ ਸੰਤਾਂ ਕੋਲ ਜਾਂਦਾ, ਕਹਿੰਦਾ ਵੀ ਮਹਾਰਾਜ ਜਿਵੇਂ ਤੁਸੀਂ ਕਿਹਾ ਤਾਂ ਵੀ ਬੱਚੇ ਨੇ ਜਨਮ ਲੈ ਲਿਆ, ਦੱਸੋ ਹੁਣ ਗਾਹਾਂ ਕੀ ਕਰਨਾ? ਤਾਂ ਸੰਤ ਉਹਨੂੰ ਕਹਿੰਦੇ ਵੀ ਐਂ ਕਰ, ਫਟਾਫਟ ਟੋਆ ਪੱਟ ਲਾ, ਇਹਨੂੰ ਦੱਬ ਦੇ, ਚੜ੍ਹਦੇ ਪਾਸੇ ਦੱਬ ਕੇ ਆ ਇਹਨੂੰ। ਤਾਂ ਉਹ ਉੱਦਾਂ ਹੀ ਕਰਦਾ, ਉਹਨੂੰ ਟੋਆ ਪੱਟਦਾ, ਜਵਾਕ ਨੂੰ ਦੱਬਿਆ ਹੁੰਦਾ।
ਤਾਂ ਦੁਬਾਰਾ ਫੇਰ ਸੰਤਾਂ ਕੋਲ ਜਾਂਦਾ, ਕਹਿੰਦਾ ਜੀ ਹੁਣ ਕੀ ਹੁਕਮ ਆ? ਤਾਂ ਉਹ ਕਹਿੰਦੇ ਵੀ ਹੁਣ ਭਾਈ ਗਾਹਾਂ ਵਾਲੇ ਸਾਲ ਤੇਰੇ ਘਰੇ ਫੇਰ ਪੁ- ਪੁੱਤ ਪੈਦਾ ਹੋਊਗਾ, ਜਦੋਂ ਪੁੱਤ ਨੇ ਤੇਰੇ ਘਰੇ ਜਨਮ ਲੈ ਲਿਆ ਤਾਂ ਤੂੰ ਫੇਰ ਆਈਂ। ਤਾਂ ਫਿਰ ਜਦੋਂ ਜਵਾਕ ਜਨਮ ਲੈ ਲੈਂਦਾ ਫੇਰ ਜਾਂਦਾ, ਕਹਿੰਦਾ ਜੀ ਮਹਾਰਾਜ ਮੇਰੇ ਘਰੇ ਦੂਜੇ ਪੁੱਤ ਨੇ ਜਨਮ ਲੈ ਲਿਆ। ਤਾਂ ਜਿਹੜੇ ਸੰਤ ਹੁੰਦੇ ਆ ਉਹ ਕਹਿੰਦੇ ਵੀ ਐਂ ਕਰ, ਫਟਾਫਟ ਉਹਨੂੰ ਚੱਕ ਗੋਦੀ, ਸ਼ਿਵ ਦੇ ਪਾਸੇ ਇੰਨੇ ਫੁੱਟ ਦੂਰ ਜਾ ਕੇ ਟੋਆ ਪੱਟ ਕੇ ਉਹਨੂੰ ਹੁਣੇ ਦੱਬ ਦੇ। ਤਾਂ ਉੱਦਾਂ ਹੀ ਕਰਦਾ, ਪੱਟਦਾ ਟੋਆ ਦੱਬ ਦਿੰਦਾ। ਤਾਂ ਸਾਧੂ ਸੰਤਾਂ ਨੇ ਉਹਨੂੰ ਇਹ ਵਚਨ ਕਰੇ ਹੁੰਦੇ ਆ, ਕਹਿੰਦੇ ਵੀ ਤੈਂ ਸਾਨੂੰ ਸਵਾਲ ਨਹੀਂ ਕਰਨਾ, ਜਿਵੇਂ ਤੈਨੂੰ ਅਸੀਂ ਕਹਾਂਗੇ ਤੈਂ ਉਵੇਂ ਕਰਨਾ। ਤਾਂ ਉਹ ਕਹਿੰਦੇ ਵੀ ਠੀਕ ਆ, ਉਹ ਮੰਨ ਜਾਂਦਾ, ਕਹਿੰਦਾ ਵੀ ਠੀਕ ਹੈ ਵੀ ਮੇਰੇ ਤੋਂ ਤਾਂ ਪਾਪ ਹੋਏ ਹੋਏ ਨੇ, ਪਰ ਹੁਣ ਹਾਲਾਂਕਿ ਉਹ ਪਾਪ ਛੱਡ ਕੇ ਰੱਬ ਵਾਲੇ ਪਾਸੇ ਨੂੰ ਆਇਆ ਹੁੰਦਾ। ਤਾਂ ਗੱਲ ਜ਼ਿਆਦਾ ਲੰਬੀ ਆਪਾਂ ਨਹੀਂ ਲੈ ਕੇ ਜਾਂਦੇ, ਜਿਹਤੋਂ ਮੈਂ ਸੁਣੀ ਤੀ ਉਹ ਤੋਂ ਬਹੁਤ ਲੰਬੀ ਸਟੋਰੀ ਸੁਣਾਈ ਹੋਈ ਤੀ। ਅਤੇ ਫਿਰ ਉਹਦੇ ਘਰੇ ਜਦੋਂ ਤੀਜਾ ਪੁੱਤ ਜਨਮ ਲੈਂਦਾ ਤਾਂ ਪਿੰਡ 'ਚ ਪਤਾ ਲੱਗ ਜਾਂਦਾ ਵੀ ਉਹਦੇ ਘਰੇ ਤੀਜੇ ਪੁੱਤ ਨੇ ਜਨਮ ਲੈ ਲਿਆ, ਪਹਿਲਾਂ ਬਾਜੇ ਨੇ ਦੋ ਮਾਰਤੇ। ਤਾਂ ਲੋਕ ਕਹਿੰਦੇ ਵੀ ਇਹਦਾ ਕੀ ਆ ਕਮਲੇ ਦਾ, ਇਹਨੇ ਫੇਰ ਇਹ ਵੀ ਮਾਰ ਦੇਣਾ, ਵੀ ਕਿਉਂ ਨਾ ਆਪਾਂ ਬਚਾ ਲਈਏ ਇਹ ਜਵਾਕ। ਤਾਂ ਉਹ ਸਾਧੂ ਸੰਤਾਂ ਕੋਲ ਜਾ ਜਾਂਦਾ, ਤਾਂ ਸਾਧੂ ਸੰਤ ਕਹਿੰਦੇ ਵੀ ਕੋਈ ਨਾ, ਵੀ ਇਹਨੂੰ ਐਂ ਕਰ ਜਵਾਕ ਨੂੰ ਤੂੰ ਐਨ ਕੱਪੜੇ ਕੁੱਪੜੇ ਨਾਲ ਪੋਚ, ਸਾਫ਼ ਸੂਫ ਕਰਕੇ ਰੱਖ, ਇਹਨੂੰ ਨਵਾ ਨਮੂ ਕੇ ਨਾ ਗਰਮ ਤੌਲੀਏ ਨਾਲ ਪਿੰਡਾ ਪੋਚ ਕੇ ਇਹਨੂੰ ਗਰਮ ਕੱਪੜਿਆਂ 'ਚ ਪਾ, ਵੀ ਅਸੀਂ ਆਉਂਦੇ ਹਾਂ ਜਾਨੂੰ। ਤਾਂ ਸਾਧੂ ਸੰਤ ਆਏ ਜਦ ਕਹਿੰਦਾ ਜੀ ਹੁਣ ਕੀ ਹੁਕਮ ਆ? ਤਾਂ ਉਹ ਕਹਿੰਦੇ ਵੀ ਹੁਕਮ ਇਹ ਆ ਵੀ ਇਹ ਜਿਹੜਾ ਤੇਰਾ ਪੁੱਤ ਆ, ਸੌਰੀ ਵਿੱਚ ਮਿਸਟੇਕ ਹੋ ਗਈ, ਇੱਕ ਮਿਸਟੇਕ ਕੀ ਹੋ ਗਈ, ਇੱਕ ਨਾ ਉਹ ਜਦ ਫਿਰ ਖੇਤੀ ਕਰਦਾ ਹੁੰਦਾ, ਚਲੋ ਆਪਾਂ ਇਹ 'ਚ ਲਿਆਉਂਦੇ ਹਾਂ। ਤਾਂ ਉਹ ਕਹਿੰਦੇ ਵੀ ਠੀਕ ਆ। ਤਾਂ ਗਰਮ ਤੌਲੀਏ ਦੇ ਵਿੱਚ ਲਪੇਟਦਾ ਤਾਂ ਸਾਧੂ ਸੰਤ ਆ ਕੇ ਕਹਿੰਦੇ ਵੀ ਜਿਹੜਾ ਤੈਂ ਪਹਿਲਾ ਬੱਚਾ ਮਾਰਿਆ ਦੱਬਿਆ ਆਪ ਦਾ, ਉਹ ਪਤਾ ਕੌਣ ਸੀ? ਕਹਿੰਦਾ ਜੀ ਮੈਨੂੰ ਨਹੀਂ ਪਤਾ। ਤਾਂ ਉਹ ਕਹਿੰਦਾ ਮਾਰ ਆਵਾਜ਼ ਉਹਨੂੰ ਵੀ ਮੇਰੇ ਪਹਿਲੇ ਪੁੱਤ ਆ ਦੱਸ ਤੂੰ ਕੌਣ ਤਾਂ ਮੇਰੇ ਘਰੇ। ਤਾਂ ਉਹ ਜਿਹੜੀ ਉਹਨੇ ਮੰਨ ਲਓ ਵੀ ਵੱਛੀ ਦਾ ਬੱਚਾ ਮਾਰਿਆ ਹੁੰਦਾ, ਤਾਂ ਉਹ ਵੱਛੀ ਦਾ ਰੂਪ ਧਾਰਨ ਕਰ ਲੈਂਦਾ। ਕਹਿੰਦਾ ਵੀ ਮੈਂ ਉਹ ਵੱਛੀ ਦਾ ਬੱਚਾ ਹਾਂ ਜਿਹੜਾ ਤੈਂ ਮਾਰਿਆ ਤਾ, ਮੈਂ ਤੇਰੇ ਘਰ ਜਨਮ ਤਾਂ ਲੈ ਲਿਆ ਤਾ, ਪਰ ਮੈਂ ਤੇਰੇ ਤੋਂ ਬਦਲਾ ਲੈਣਾ ਤਾ। ਤੈਂ ਜਿਹੜੀ ਮੇਰੀ ਮਾਂ ਦੀ ਮਮਤਾ ਖੋਹੀ ਆ ਮੇਰੇ ਤੋਂ, ਮੇਰੀ ਮਾਂ ਕਿੰਨਾ ਚਿਰ ਬਿਲਕਦੀ ਰਹੀ ਆ ਮੇਰੇ ਪਿਆਰ ਨੂੰ, ਉਵੇਂ ਹੀ ਮੈਂ ਪੰਜ ਸੱਤ ਦਿਨ ਦਾ ਰਹਿਣਾ ਤਾ, ਪੰਜ ਸੱਤ ਦਿਨ ਬਾਅਦ ਮੈਂ ਮਰ ਜਾਣਾ ਤਾ, ਤੁਸੀਂ ਮੇਰੇ ਪਿਆਰ ਨੂੰ ਐਵੇਂ ਬਿਲਕਣਾ ਤਾ। ਤਾਂ ਫਿਰ ਉਹ ਕਹਿੰਦਾ ਵੀ ਦੂਜਾ ਬੱਚਾ, ਤਾਂ ਉਹ ਕਹਿੰਦਾ ਵੀ ਹੁਣ ਦੂਜੇ ਨੂੰ ਵੀ ਹਾਕ ਮਾਰ। ਤਾਂ ਜਦ ਦੂਜੇ ਨੂੰ ਹਾਕ ਮਾਰਦਾ, ਦੂਜਾ ਆ ਕੇ ਕਹਿੰਦਾ ਵੀ ਮੈਂ ਉਹ ਹਾਂ ਜਿਹੜੇ ਖਰਗੋਸ਼ ਯਾਦ ਕਰ ਪਾਣੀ 'ਚ ਨੂੰ ਜਾਂਦੇ ਤੇ ਤੂੰ ਮਗਰ ਪੈ ਕੇ ਖਰਗੋਸ਼ ਦਾ ਬੱਚਾ ਮਾਰਿਆ ਤਾ। ਤਾਂ ਉਹ ਕਹਿੰਦਾ ਵੀ ਹਾਂ ਮੈਂ ਮਾਰਿਆ। ਉਹ ਕਹਿੰਦਾ ਵੀ ਮੈਂ ਪੰਦਰਾਂ ਸਾਲ ਦਾ ਹੋ ਕੇ ਮਰਨਾ ਤਾਂ, ਪੰਦਰਾਂ ਸਾਲ ਬਾਅਦ ਸਾਰੀ ਉਮਰ ਤੁਹਾਨੂੰ ਰਵਾਉਣਾ ਤਾ, ਤੁਸੀਂ ਔਲਾਦ ਦੇ ਮੋਹ 'ਚ ਰੋਣਾ ਹੀ ਤਾ। ਤਾਂ ਉਹ ਕਹਿੰਦਾ ਵੀ ਇਹ ਤੀਜਾ ਬੱਚਾ ਫਿਰ ਕੌਣ ਆ? ਉਹ ਤਾਂ ਇਹ ਵੀ ਸੋਚਣ ਲੱਗ ਗਿਆ ਨਾ ਵੀ ਤੀਆ ਤਾਂ ਮੈਂ ਕਤਲ ਕਰੇ ਹੀ ਨਹੀਂ, ਮੈਂ ਤਾਂ ਦੋਏ ਕਰੇ ਹੋਏ ਆ। ਤਾਂ ਉਹ ਕਹਿੰਦਾ ਵੀ ਯਾਦ ਕਰ ਜਦ ਤੂੰ ਫਿਰ ਚੰਗੇ ਕਰਮ ਕਰਨ ਲੱਗਿਆ, ਉਦੋਂ ਇੱਕ ਕੁੱਤੀ ਦਾ ਸੂਆ ਹੋਇਆ ਸੀਗਾ, ਕੁੱਤੀ ਸੂਈ ਸੀਗੀ, ਤੂੰ ਉਹਦੇ ਛੋਟੇ ਛੋਟੇ ਬੱਚਿਆਂ ਨੂੰ ਆਪਦੇ ਵਾਲੀ ਰੋਟੀ ਜਦੋਂ ਤੇਰੀ ਘਰ ਵਾਲੀ ਲੈ ਕੇ ਜਾਂਦੀ ਸੀ, ਤੂੰ ਉਹ ਰੋਟੀ ਦਿੰਦਾ ਸੀ।
ਅਤੇ ਜਿਹੜਾ ਤੈਨੂੰ ਦੁੱਧ ਚਾਹ ਦਾ ਘੁੱਟ ਜਾਂਦਾ ਸੀ, ਤੂੰ ਉਹ ਕੁੱਤੀ ਨੂੰ ਦਿੰਦਾ ਸੀ, ਕੁੱਤੀ ਫਿਰ ਆਪਣੇ ਕਤੂਰਿਆਂ ਨੂੰ ਚੁੰਘਾਉਂਦੀ ਸੀ। ਤਾਂ ਉਹ ਕਹਿੰਦਾ ਵੀ ਹਾਂ। ਤਾਂ ਉਹ ਕਹਿੰਦਾ ਵੀ ਇਹ ਤੀਆ ਪੁੱਤ ਤੇਰੇ ਘਰ ਉਹਨੇ ਜਨਮ ਲਿੱਤਾ, ਇਹਨੇ ਤੇਰੀ ਸਾਰੀ ਉਮਰ ਸੇਵਾ ਕਰਨੀ ਆ ਬੁਢਾਪੇ ਤੱਕ, ਅਤੇ ਜੇ ਤੂੰ ਪਹਿਲੇ ਦੋ ਰੱਖ ਲੈਂਦਾ, ਉਹਨਾਂ ਨੇ ਤੈਨੂੰ ਚੜ੍ਹਦੀ ਜਵਾਨੀ 'ਚ ਮਾਰ ਲੈਣਾ ਤਾ, ਤੈਨੂੰ ਇਹੋ ਜਿਹਾ ਔਲਾਦ ਦਾ ਦੁੱਖ ਲੱਗਣਾ ਤਾ। ਤਾਂ ਉਹ ਹਾਰ ਕੇ ਸਾਧੂ ਸੰਤਾਂ ਦੇ ਜਦੋਂ ਪੈਰ ਫੜ ਕੇ ਕਹਿੰਦਾ ਵੀ ਹੁਣ ਕੀ ਹੁਕਮ ਆ? ਉਹ ਕਹਿੰਦੇ ਵੀ ਹੁਕਮ ਕੋਈ ਨਹੀਂ, ਬਸ ਅਸੀਂ ਤਾਂ ਤੈਨੂੰ ਇਹੀ ਗੱਲ ਦੱਸਣੀ ਤੀ ਵੀ ਜਿਹੋ ਜਿਹਾ ਪੁੱਤ ਮੇਰਿਆ ਕਰੇਂਗਾ, ਉਹ ਇਸੇ ਜਾਮੇ 'ਚ ਭੁਗਤ ਕੇ ਜਾਣਾ ਪੈਣਾ ਤੈਨੂੰ, ਇਹ ਨਹੀਂ ਵੀ ਕਿਸੇ ਗਾਹਾਂ ਵਾਲੇ ਜਾਮੇ 'ਚ ਭੁਗਤਣਾ ਪੈਣਾ। ਵੀ ਹੁਣ ਜਿਹੜੇ ਪਿੱਛੇ ਹੋ ਗਈਆਂ ਹੋ ਗਈਆਂ, ਗਾਹਾਂ ਵਾਸਤੇ ਕੋਈ ਗਲਤੀ ਨਾ ਕਰੀਂ। ਤਾਂ ਉਹ ਕਹਿੰਦਾ ਵੀ ਆਹ ਮੇਰੇ ਪੁੱਤ ਦੀ ਉਮਰ ਤਾਂ ਉਹ ਦੱਸਦੇ ਨੇ, ਕਹਿੰਦੇ ਵੀ ਇਹ ਪੁੱਤ ਦੀ ਉਮਰ ਤਾਂ ਤੇਰੀ ਇੰਨੀ ਕੁ ਆ ਵੀ ਤੁਸੀਂ ਮਾਲਕ ਤੀਵੀਂ ਵੀ ਬੁੜੇ ਹੋ ਜਾਓਗੇ, ਇਹ ਪੁੱਤ ਤੁਹਾਡੀ ਸੇਵਾ ਵਾਲੇ ਐਨ ਤੁਹਾਨੂੰ ਤਾਰ ਦੂਗਾ, ਬੇਫਿਕਰ ਰਹਿ। ਸੋ ਇਹ ਸੀ, ਕਿੱਦਾਂ ਲੱਗੀ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਫੇਸਬੁੱਕ 'ਤੇ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਮਿਲਦੇ ਆ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ, ਉਦੋਂ ਤੱਕ ਧੰਨਵਾਦ ਆ।